ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸਾਚਾ ਗੁਰ ਲਾਧੋ ਰੇ ਦਿਵਸ ਦੇ ਸੰਬੰਧ ਵਿੱਚ ਅੱਜ ਇਸ ਸਾਲਾਨਾ ਜੋੜ ਮੇਲੇ ਨੂੰ ਨਿਰਵਿਘਨ ਸੰਪੂਰਨਤਾ ਬਖਸ਼ਿਸ਼ ਕਰਨ ਵਾਸਤੇ ਸੁਚਾਰੂ ਢੰਗ ਦੇ ਨਾਲ ਸਾਰਿਆਂ ਸਿੰਘਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਕਿਵੇਂ ਮਸ਼ਵਰੇ ਲੈ ਕੇ ਉਹਨਾਂ ਦੇ ਸਾਰੇ ਸਲਾਹ ਲਈ ਗਈ ਹੈ ਔਰ ਸਾਰੇ ਹੀ ਸਿੰਘ ਸਭਾਵਾਂ, ਕੋਈ ਜੋੜੇ ਘਰ ਸੇਵਾ ਕਰਦਾ ਹੈ, ਕੋਈ ਪਾਰਕਿੰਗ ਦੀ ਸੇਵਾ ਕਰਦਾ ਹੈ, ਕੋਈ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦਾ ਹੈ। ਥਾਂ ਥਾਂ ਤੇ ਸਾਰਿਆਂ ਨੇ ਆਪਣੇ ਸੁਝਾਅ ਦਿੱਤੇ ਹਨ ਔਰ ਇਸੇ ਸੰਬੰਧ ਦੇ ਵਿੱਚ ਅੱਜ ਇਸ਼ਤਿਹਾਰ ਸਾਲਾਨਾ ਜੋੜ ਮੇਲੇ ਦਾ ਜਾਰੀ ਕੀਤਾ ਗਿਆ ਹੈ, ਜਿਸ ਦੇ ਸੰਬੰਧ ਵਿੱਚ ਸਤਾਰਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਣਗੇ, ਉੱਨੀ ਤਰੀਕ ਨੂੰ ਭੋਗ ਪਾਏ ਜਾਣਗੇ ਔਰ ਅਠਾਰਾਂ, ਉੱਨੀ, ਵੀਹ ਨੂੰ ਭਾਰੀ ਦੀਵਾਨ ਸੱਜਣਗੇ। ਇੱਕੀ ਤਰੀਕ ਨੂੰ, ਇੱਕੀ ਅਗਸਤ ਨੂੰ ਭਾਰੀ ਅੰਮ੍ਰਿਤ ਸੰਚਾਰ ਸਮਾਗਮ, ਜਿਹੜਾ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਦੇ ਸੰਬੰਧ ਵਿੱਚ ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਗੁਰਤਾ ਗੱਦੀ ਦੇ ਸੁਭਾਇਮਾਨ ਹੋਣ ਦੇ ਸੰਬੰਧ ਵਿੱਚ ਭਾਰੀ ਅੰਮ੍ਰਿਤ ਸੰਚਾਰ ਸਮਾਗਮ ਹੋਵੇਗਾ। ਸਮੂਹ ਸੰਗਤਾਂ ਅੱਗੇ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਹਨਾਂ ਸਾਲਾਨਾ ਜੋੜ ਮੇਲਿਆਂ ਦੇ ਵਿੱਚ ਹਾਜ਼ਰੀਆਂ ਭਰ ਕਰਕੇ, ਨਤਮਸਤਕ ਹੋ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਦਰ ਕਰਦੇ ਖੁਸ਼ੀਆਂ ਪ੍ਰਾਪਤ ਕਰੋ ਜੀ, ਕਿਉਂਕਿ ਇਹ ਉਹਨਾਂ ਸਮੇਂ ਦੀ ਗੱਲ ਨਹੀਂ ਹੈ। ਅੱਜ ਵੀ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਜਿੱਥੇ ਕੋਈ ਯਾਦ ਕਰਦਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਜਿੱਥੇ ਹਰ ਆਰਾਧੀਐ ਤਿੱਥੇ ਹਰ ਮਿੱਤ ਸਹਾਈ, ਗੁਰ ਕਿਰਪਾ ਤੇ ਹਰ ਮਨ ਵਸੈ ਹੋਰ ਤੇ ਬਿਧ ਲਿਆ ਨ ਜਾਈ। ਹਰ ਧਨ ਸੰਚੀਐ ਭਾਈ ਜੇ ਹਲਤ ਪਲਤ ਹਰ ਹੋਏ ਸਖਾਈ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਅੱਜ ਵੀ ਜਿਹੜਾ ਸਿਮਰਨ ਕਰਦਾ ਹੈ, ਸਤਿਗੁਰਾਂ ਨੂੰ ਯਾਦ ਕਰਦਾ ਹੈ, ਅੱਜ ਵੀ ਸਾਰੀ ਕਾਇਨਾਤ ਦੀਆਂ ਵਰਲਡ ਦੇ ਵਿੱਚ ਸਿੱਖਾਂ ਦੀਆਂ ਮਨੋਕਾਮਨਾ ਭਾਵਨਾ ਸਤਿਗੁਰੂ ਪੂਰਨ ਕਰਦੇ ਹਨ। ਤੋ ਸਮੂਹ ਸੰਗਤਾਂ ਅੱਗੇ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਹਨਾਂ ਸਾਲਾਨਾ ਜੋੜ ਮੇਲਿਆਂ ਦੇ ਵਿੱਚ ਹਾਜ਼ਰੀਆਂ ਭਰ ਕਰਕੇ ਸਤਿਗੁਰਾਂ ਦਰ ਕਰਦਿਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ Gurdwara Baba Bakala Sahib ਵਿਖੇ ਜੋ ਹਰ ਸਾਲ ਦੀ ਤਰ੍ਹਾਂ ਸਲਾਨਾ ਜੋੜ ਮੇਲਾ ਸਾਚਾ ਗੁਰੂ ਲਾਧੋਰੇ ਦਿਵਸ ਜਿਹੜਾ, ਉਹਦੇ ਸੰਬੰਧੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਚੱਲ ਕੇ ਆਉਂਦੀਆਂ, ਬੜੀ ਸ਼ਰਧਾ ਲੈ ਕੇ ਆਉਂਦੀਆਂ। ਉਸ ਮੇਲੇ ਦੇ ਪ੍ਰਬੰਧ ਵਿੱਚ ਸਾਰੀ ਅੱਜ ਸਮੁੱਚੀਆਂ ਸਿੱਖ ਜਥੇਬੰਦੀਆਂ, ਕਾਰ ਸੇਵਾ ਵਾਲੇ ਬਾਬਾ ਅਤੇ ਹੋਰ ਸਿੰਘ ਸਭਾਵਾਂ ਦੀ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਔਰ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤੇ ਸਾਰਿਆਂ ਦੀਆਂ ਵੱਖੋ ਵੱਖ ਜਿਹੜੀਆਂ ਸੇਵਾ ਵੰਡ ਕੇ ਸਾਰੀ ਸੰਗਤ ਨੂੰ ਜਿਹੜੀਆਂ ਉਹ ਦਿੱਤੀਆਂ ਗਈਆਂ। ਔਰ ਨਾਲ ਹੀ ਅੱਜ ਕੈਲੰਡਰ ਜਾਰੀ ਕੀਤਾ ਗਿਆ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਜੋ ਪ੍ਰਕਾਸ਼ ਕੀਤਾ ਗਿਆ। ਤੇ ਜਿੱਥੇ ਇਹ ਸਮਾਗਮ ਸਤਾਰਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਉੱਨੀ ਤਰੀਕ ਨੂੰ ਭੋਗ ਪੈਣਗੇ ਔਰ ਵੀਹ ਤਰੀਕ ਨੂੰ ਜਿਹੜਾ, ਜਿੱਥੇ ਅਠਾਰਾਂ ਤਰੀਕ ਨੂੰ ਦੀਵਾਨ ਸਜਣੇ ਆ, ਵੀਹ ਤਰੀਕ ਨੂੰ ਸਜਣੇ ਆ, ਉੱਥੇ ਮੈਂ ਸਮਝਦਾ ਕਿ ਬੜਾ ਵੱਡਾ ਹਰ ਸਾਲ ਦੀ ਤਰ੍ਹਾਂ ਜਿਹੜਾ ਉਹ ਅੰਮ੍ਰਿਤ ਸੰਚਾਰ ਹੁੰਦਾ ਹੈ, ਤੋ ਇਸ ਵਾਰ ਇੱਕੀ ਤਰੀਕ ਨੂੰ ਜਿਹੜਾ ਅੰਮ੍ਰਿਤ ਸੰਚਾਰ ਜਿਹੜਾ ਇਸ ਸਥਾਨ ਤੇ ਕੀਤਾ ਜਾਣਾ ਹੈ। ਤੇ ਬੜੀ ਸ਼ਰਧਾ ਦੇ ਨਾਲ ਜਿਹੜੇ ਸਿੰਘ ਜਿਹੜੇ ਆ ਉਹ ਸੱਜਦੇ ਨੇ ਅੰਮ੍ਰਿਤ ਛਕ ਕੇ, ਛੋਟੇ ਬੱਚੇ, ਬੀਬੀਆਂ, ਬਜ਼ੁਰਗ ਜਿਹੜੇ ਚੱਲ ਕੇ ਆਉਂਦੇ ਨੇ। ਤੇ ਜਿੱਥੇ ਅੱਜ ਪ੍ਰਚਾਰ ਦੀ ਲੋੜ ਹੈ, ਉੱਥੇ ਮੈਂ ਸਮਝਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਮਹੀਨੇ ਇੱਥੇ ਜਿਹੜੇ ਅੰਮ੍ਰਿਤ ਪੁੰਨਿਆ ਦੇ ਦਿਹਾੜੇ ਤੇ ਜਿਹੜਾ ਛਕਾਇਆ ਜਾਂਦਾ ਹੈ ਤੇ ਬਹੁਤ ਸਾਰੇ ਸਿੰਘ ਸਿੰਘਣੀਆਂ ਇੱਥੋਂ ਸੱਜ ਕੇ ਜਾਂਦੇ ਨੇ। ਤੇ ਆਪਾਂ ਨੂੰ ਸਾਰਿਆਂ ਨੂੰ ਜਿੱਥੇ ਸਿੱਖੀ ਸਰੂਪ ਨੂੰ ਸਾਂਭਣਾ ਚਾਹੀਦਾ, ਵਿਰਾਸਤ ਨੂੰ ਸਾਂਭਣਾ ਚਾਹੀਦਾ, ਨੌਜਵਾਨਾਂ ਨੂੰ ਸਾਂਭਣਾ ਚਾਹੀਦਾ, ਉੱਥੇ ਨਸ਼ਿਆਂ ਤੋਂ ਵੀ ਜਿਹੜੇ ਆ ਸਾਡਾ ਪੰਜਾਬ ਜਿਹੜਾ, ਖਾਸ ਕਰਕੇ ਨੌਜਵਾਨ, ਇਹਨਾਂ ਨੂੰ ਮੇਰੀ ਸਿਮਰਨ ਬੇਨਤੀ ਆ ਕਿ ਇਹ ਨਸ਼ਿਆਂ ਤੋਂ ਜਿਹੜੇ ਅੱਜ ਪੰਜਾਬ ਮੈਂ ਸਮਝਦਾ ਕਿ ਗਲੀਨ ਹੋ ਗਿਆ, ਇਹਨੂੰ ਸੁਧਾਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਡੇ ਵੱਡੇ ਉਪਰਾਲੇ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਉੱਥੇ ਨਾਲ ਹੀ ਪੀਸੀਐਸ, ਆਈਏਐਸ ਬਣਨ ਵਾਸਤੇ ਜਿਹੜੀ ਕੋਚਿੰਗ ਆ ਉਹ ਸਾਡੇ ਸਿੱਖ ਬੱਚਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫ੍ਰੀ ਕਰਾ ਰਹੀ ਆ। ਤਾਂ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਸ਼੍ਰੋਮਣੀ ਕਮੇਟੀ ਦਾ। ਉੱਥੇ ਵਿੱਦਿਆ 'ਚ, ਐਜੂਕੇਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਮੱਲਾਂ ਜਿਹੜੀਆਂ ਸਾਡੇ ਸਕੂਲ ਜਿਹੜੇ ਮਾਰ ਰਹੇ ਆ। ਤੋ ਅੱਜ ਦੇ ਪ੍ਰਬੰਧ ਜਿਹੜੇ ਜਿਹੜੇ ਕੀਤੇ ਗਏ ਆ, ਉਹਨਾਂ ਦਾ ਜਾਇਜ਼ਾ ਵੀ ਲਿਆ ਗਿਆ। ਵੱਖ-ਵੱਖ ਸਥਾਨ ਤੇ ਜਾ ਕੇ ਸਾਡੇ ਮੈਨੇਜਰ ਸਾਹਿਬ ਅਤੇ ਹੋਰ ਪ੍ਰਬੰਧਕ ਕਰ ਰਹੇ ਨੇ। ਔਰ ਆਉਣ ਵਾਲੇ ਦਿਨਾਂ 'ਚ ਮੈਂ ਸਮਝਦਾ ਕਿ ਸੰਗਤ ਨੂੰ ਜਿੰਨਾ ਵੀ ਇੱਥੇ ਮੇਲੇ ਤੇ ਚੱਲ ਕੇ ਸੰਗਤਾਂ ਨੇ ਆਉਣਾ, ਚਾਹੇ ਉਹ ਸਰਾਵਾਂ ਦੀ ਹੈ ਸੇਵਾ, ਚਾਹੇ ਉਹ ਪਾਰਕਿੰਗ ਦੀ ਸੇਵਾ, ਚਾਹੇ ਗੋ- ਜੋੜਾ ਘਰ ਦੀ ਸੇਵਾ, ਚਾਹੇ ਰਸਤਿਆਂ ਦੀ ਆਵਾਜਾਈ ਆ, ਉਹਦੇ ਪ੍ਰਬੰਧ ਵਾਸਤੇ ਵੀ ਮੈਂ ਸਮਝਦਾ ਕਿ ਬਹੁਤ ਵੱਡੇ ਉਪਰਾਲੇ ਕੀਤੇ ਗਏ। ਕਿਸੇ ਨੂੰ ਆਉਣ ਦੀ ਮੁਸ਼ਕਲ ਨਹੀਂ ਹੋਊਗੀ। ਚਾਹੇ ਉਹ ਟਰਾਲੀਆਂ, ਟਰੈਕਟਰ, ਬੱਸਾਂ ਪਿੱਛੇ ਲੱਗ ਜਾਂਦੀਆਂ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੀਆਂ ਜਿਹੜੀਆਂ ਸਕੂਲ ਦੀਆਂ ਬੱਸਾਂ ਉਹ ਲਾ ਕੇ ਸੰਗਤ ਨੂੰ ਇੱਥੇ ਪਹੁੰਚਣਾ ਕਰਦੇ ਕਿ ਤਾਂ ਜੋ ਬਜ਼ੁਰਗਾਂ ਨੂੰ ਜਾਂ ਸੰਗਤ ਨੂੰ ਇੰਨੀ ਗਰਮੀ ਦੇ ਵਿੱਚ ਆਉਣ ਦੀ ਕੋਈ ਮੁਸ਼ਕਲ ਨਾ ਹੋਵੇ। ਇਹਦੇ ਸਾਰੇ ਜਿਹੜੇ ਆ ਪ੍ਰਬੰਧ ਜਿਹੜੇ ਉਹ ਹੀ ਕਰ ਰਹੇ ਆ।